ہاں جی، چنگیاں نیں بوریاں ਤੇ ਖੇਡੀਆਂ ਕਬੱਡੀਆਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਮਜ਼ਾ ਬਲੋਚ ਤੇ ਤੁਸੀਂ ਦੇਖ ਰਹੇ ਹੋ Hamza Rind 512। ਅਜ ਆਪਾਂ ਗੱਲ ਕਰਾਂਗੇ ਕੁਝ ਇਹੋ ਜਿਹੇ ਕਬੱਡੀ ਪਲੇਅਰਾਂ ਦੀ ਜਿਹੜੇ ਮੈਚ ਖੇਡਣ ਦੇ ਕਿੰਨੇ ਪੈਸੇ ਲੈਂਦੇ ਨੇ, ਜਿਵੇਂ ਕਿ ਸ਼ੀਲੂ ਹਾਕਮ ਵਾਲੀਆ ਤੇ ਹੋਰ ਜਿਹੜੇ ਪਲੇਅਰ ਨੇ, ਉਹ ਕਿੰਨੇ ਆਪਣੇ ਮੈਚ ਦੇ ਪੈਸੇ ਲੈਂਦੇ ਨੇ, ਇੱਕ ਮੈਚ ਖੇਡਣ ਦੇ, ਇੱਕ ਟੂਰਨਾਮੈਂਟ ਖੇਡਣ ਦੇ ਉਹ ਕਿੰਨੀ ਫੀਸ ਲੈਂਦੇ ਨੇ। ਤੇ ਵੀਡੀਓ ਨੂੰ ਵਧਣ ਤੋਂ ਪਹਿਲੇ ਆਪਣੇ ਹੀ ਚੈਨਲ Hamza Rind 512 ਨੂੰ ਸਬਸਕ੍ਰਾਈਬ ਕਰ ਲਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਬਾਆਸਾਨੀ ਪਹੁੰਚ ਜਾਵੇ, ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਦੋਸਤੋ, ਸ਼ੀਲੂ, ਜੱਗੂ ਤੇ ਹੋਰ ਕਿੰਨੇ ਦੇ ਹੀ ਪਲੇਅਰ ਨੇ ਜਿਹੜੇ ਕਬੱਡੀ ਮੈਚਾਂ ਉੱਤੇ ਬਹੁਤ ਜ਼ਿਆਦਾ ਪੈਸੇ ਲੈਂਦੇ ਨੇ। ਹੁਣ ਆਪਾਂ ਇਸ ਵੀਡੀਓ ਵਿੱਚ ਦੱਸਾਂਗੇ ਕਿ ਕਿਹੜਾ ਪਲੇਅਰ ਕਿੰਨੇ ਪੈਸੇ ਲੈਂਦਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਤਕੜੇ ਤਕੜੇ ਟੂਰਨਾਮੈਂਟ ਪੰਜਾਬ ਦੇ ਵਿੱਚ ਹੋ ਰਹੇ ਨੇ ਤੇ ਤਕੜੇ ਤਕੜੇ ਇਨਾਮ ਵੀ ਰੱਖੇ ਜਾ ਰਹੇ ਨੇ, ਤਕੜੇ ਤਕੜੇ ਇਨਾਮ ਬੈਸਟਾਂ ਨੂੰ ਦਿੱਤੇ ਜਾ ਰਹੇ ਨੇ ਤੇ ਤਕੜੇ ਤਕੜੇ ਹੀ ਪਲੇਅਰ ਆ ਰਹੇ ਨੇ। ਹੁਣ ਤੁਹਾਨੂੰ ਦੱਸ ਦਈਏ ਕਿ ਕਿਹੜਾ ਕਿਹੜਾ ਤਕੜਾ ਪਲੇਅਰ ਨਹੀਂ ਆ ਰਿਹਾ। ਜੀ ਸ਼ੀਲੂ ਨਹੀਂ ਪਹੁੰਚਦਾ, ਜੱਗੂ ਹਾਕਮ ਵਾਲੀਆ ਨਹੀਂ ਪਹੁੰਚਦਾ, ਇਹ ਇਸ ਕਰਕੇ ਨਹੀਂ ਪਹੁੰਚਦੇ ਕਿ ਜਿੰਨੇ ਇਹਨਾਂ ਦੇ ਪੈਸੇ ਮੁੱਕੇ ਹੁੰਦੇ ਨੇ, ਓਨੇ ਇਹਨਾਂ ਨੂੰ ਪੈਸੇ ਨਹੀਂ ਮਿਲਦੇ। ਜੇ ਅਗਰ ਇਹਨਾਂ ਨੂੰ ਪੈਸੇ ਪੂਰੇ ਮਿਲਣ ਤੇ ਇਹ ਟਾਈਮ ਉੱਤੇ ਆਣ। ਪਹਿਲੇ ਗੱਲ ਕਰਦੇ ਹਾਂ ਜੱਗੂ ਹਾਕਮ ਵਾਲੀਏ ਦੀ, ਜਿਹੜਾ ਆਪਣੇ ਕਬੱਡੀ ਮੈਚਾਂ ਦੇ ਉੱਤੇ ਛਾਇਆ ਹੋਇਆ ਹੈ ਤੇ ਇਹਦੀ ਇੱਕ ਸਿੱਕਾ ਚਲਿਆ ਹੋਇਆ ਹੈ। ਮਾਨਸਾ ਜ਼ਿਲ੍ਹੇ ਦੇ ਰਹਿਣ ਵਾਲੇ ਪਿੰਡ ਹਾਕਮ ਵਾਲੀਏ ਦਾ ਜੱਗੂ ਕਬੱਡੀ ਖੇਡਣ ਤਾਂ ਹੀ ਜਾਂਦਾ ਹੈ ਕਿ ਉਹਨੂੰ ਪੂਰੇ ਪੈਸੇ ਦਿੱਤੇ ਜਾਵਣ। ਅਗਰ ਜੱਗੂ ਕੋਲੋਂ ਪੁੱਛੀਏ ਕਿ ਤੂੰ ਆਪਣੀ ਟੀਮ ਬਣਾ ਕੇ ਲੈ ਆ ਤੇ ਤੂੰ ਕਿੰਨੇ ਪੈਸੇ ਲਏਂਗਾ, ਤੇ ਜੱਗੂ ਦਾ ਕਹਿਣਾ ਹੈ ਕਿ ਮੈਂ 50 ਤੋਂ 60 ਹਜ਼ਾਰ ਰੁਪਇਆ ਇੱਕ ਮੈਚ ਦਾ ਲਵਾਂਗਾ। ਦੋਸਤੋ, ਅਗਰ ਹਾਕਮ ਵਾਲੀਏ ਜੱਗੂ ਨੂੰ ਪੂਰੇ ਪੈਸੇ ਮਿਲਣ ਤਾਂ ਜੱਗੂ ਹਾਕਮ ਵਾਲੀਆ ਟੀਮ ਬਣਾ ਕੇ ਲੈ ਜਾਂਦਾ, ਨਹੀਂ ਤੇ ਨਹੀਂ ਲੈ ਜਾਂਦਾ। ਦੋਸਤੋ, ਇਹ ਜਾਣਕਾਰੀ ਤੁਹਾਨੂੰ ਏਦਾਂ ਹੀ ਨਹੀਂ ਦੇ ਰਿਹਾ, ਕਿਉਂਕਿ ਕੁਝ ਕਬੱਡੀ ਕੱਪਾਂ ਦੇ ਵਿੱਚ ਇੰਟਰਵਿਊ ਦੌਰਾਨ ਜੱਗੂ ਹਾਕਮ ਵਾਲੀਏ ਨੇ ਦੱਸਿਆ। ਦੋਸਤੋ, ਕੁਝ ਟੂਰਨਾਮੈਂਟ ਹੋਏ ਨੇ ਜਿੱਥੇ ਜੱਗੂ ਕੋਲੋਂ ਪੁੱਛਿਆ ਗਿਆ ਸੀ ਕਿ ਤੁਸੀਂ ਟੀਮ ਬਣਾ ਕੇ ਆਓ ਤੇ ਜਾਂ ਤੁਸੀਂ ਇਕੱਲੇ ਆਓ, ਸਾਡੀ ਟੀਮ ਦੇ ਨਾਲ ਤੁਸੀਂ ਖੇਲੋ ਤੇ ਤੁਸੀਂ ਕਿੰਨੇ ਪੈਸੇ ਲਵੋਗੇ? ਦੋਸਤੋ, ਇੰਨੇ ਕੁ ਜੱਗੂ ਨੇ ਪੈਸੇ ਮੰਗੇ ਨੇ, ਕਿਉਂਕਿ ਜਿਸ ਪਲੇਅਰ ਦੀ ਗੁੱਡੀ ਚੜ੍ਹੀ ਹੋਵੇ, ਉਹ ਇੰਨੇ ਕੁ ਪੈਸੇ ਮੰਗਦਾ ਹੈ। 40-50 ਹਜ਼ਾਰ ਜੱਗੂ ਨੇ ਕਿਹਾ ਤੇ ਦੋਸਤੀ ਯਾਰੀ ਦੇ ਵਿੱਚ ਘਾਟਾ ਵਾਧਾ ਵੀ ਹੋ ਸਕਦਾ ਹੈ। ਜੇ ਹੁਣ ਆਪਾਂ ਗੱਲ ਕਰੀਏ ਸ਼ੀਲੂ ਦੀ, ਤੇ ਸ਼ੀਲੂ ਇਸ ਟਾਈਮ ਟਾਪ ਦਾ ਜਾਫੀ ਹੈ। ਮੈਨੂੰ ਲੱਗਦਾ ਹੈ ਕਿ ਸ਼ੀਲੂ ਦੇ ਨੇੜੇ ਤੇੜੇ ਸ਼ਾਇਦ ਹੀ ਕੋਈ ਜਾਫੀ ਹੋਵੇ। ਸ਼ੀਲੂ ਦਾ ਇਸ ਟਾਈਮ ਬਹੁਤ ਨਾਮ ਹੋ ਚੁੱਕਿਆ ਹੈ ਤੇ ਜਿਹੜੇ ਪਿੰਡਾਂ ਵਿੱਚ ਤਕੜੇ ਟੂਰਨਾਮੈਂਟ ਹੁੰਦੇ ਨੇ, ਸ਼ੀਲੂ ਨੇ ਸਾਰੇ ਹੀ ਆਪਣੇ ਨਾਮ ਕੀਤੇ ਹੋਏ ਨੇ। ਜੇ ਅਗਰ ਆਪਾਂ ਗੱਲ ਕਰੀਏ, ਕੋਈ ਵੀ ਐਸਾ ਇਨਾਮ ਨਹੀਂ ਜਿਹੜਾ ਸ਼ੀਲੂ ਨੇ ਨਾ ਜਿੱਤਿਆ ਹੋਵੇ। ਆਪਾਂ ਗੱਲ ਕਰੀਏ ਟਰੈਕਟਰ, ਗੱਡੀਆਂ, ਚੈਨਾਂ, ਮੋਟਰਸਾਈਕਲਾਂ, ਬੁਲਟ, ایہو جیہا کئی انعام شیلو نے اپنے نام لائے ہوئے نیں۔ شیلو دا پنڈ باہو اکبر پورہ جو دلی دے قریب ہے۔ ایویں نہیں شیلو 500-500 کلومیٹر، 400-400 کلومیٹر دور کھیلن آ جاندے نیں کہ کبڈی میچ ہے تے آؤ چلیے کھیڈن۔ صرف اوہ میچ ویکھ کے نہیں آندا۔ جیویں کہ ہن آپاں گل کریے شیلو جگو، ایہہ چھوٹے کبڈی ٹورنامنٹاں اتے تاں کر کے نہیں آندے کیونکہ ایہناں دا جیہڑا بجٹ ہے، ایہناں the face ہے، اوہ کمیٹی ایہناں the budget نہیں پورا کر سکدی۔ جے اگر ہن آپاں گل کریے شیلو دی کہ شیلو کنے پیسے لیندا اے تے ایہہ 80-90 ہزار روپیہ کھیڈن دا لیندا اے۔ جے اگر آپاں شیلو نوں کہیے کہ اپنی ٹیم دے نال آ کے ساڈے کولوں کھیڈ، تے شیلو 80-90 ہزار روپیہ لیندا اے۔ جے اگر آپاں ایہنوں کہیے کہ شیلو توں ساڈی ਟੀਮ وچ کھیلنا اے کلے نے، تے فیر ایہہ کنے پیسے لیندا اے؟ فیر وی ایہہ دوستو 40 توں 50 ہزار روپیہ کلا کھیڈن دا وی لے لیندا اے۔ تے دوسرے پلیئر وی اینے کو ای پیسے لیندے نیں، جیویں کہ خوشی دلہ، پالا، سندیپ تے دیپ دبرجی والا، ایہہ سارے وی اینے کو ای پیسے لیندے نیں، کیونکہ ایہناں نے دوروں دوروں آنا ہوندا اے تے کرائے گڈیاں دے تے اپنی فیس ایہناں نے لینی ہوندی اے، کیونکہ دوستو ایہناں نے اینی محنت اس کر کے نہیں کیتی ہوندی کہ فری کھیڈن۔ دوستو، ایہہ جانکاری تہانوں کداں دی لگی تے ویڈیو نوں لائک کر دیو، اپنے چینل Hamza Rind 512 نوں سبسکرائب کر لوو تاکہ اگلی مزید ویڈیو تہاڈے تک باآسانی پہنچ جاوے سب توں پہلاں تے سب توں تیز۔ ملدے ہاں اگلی ویڈیو وچ کچھ نواں لے کے، تب تک خدا حافظ۔